ਨਸ਼ੇ ਸਰਕਾਰਾਂ ਨਹੀਂ ਰੋਕਦੀਆਂ। ਹਾਏ, ਕਿੰਨੀਆਂ ਮਾਵਾਂ ਅੰਨੀਆਂ ਹੋ ਗਈਆਂ, ਕਿੰਨੀਆਂ ਮਾਵਾਂ ਅੰਨੀਆਂ ਹੋ ਗਈਆਂ, ਕਿੰਨੀਆਂ ਮਾਵਾਂ ਦੇ ਪੁੱਤ ਗਏ ਆ।
ਕਿੰਨੇ ਘਰ ਉੱਜੜ ਗਏ ਆ।
ਹਾਏ, ਕਿੰਨੇ ਉਜੜੇ ਆ, ਕਿੰਨੇ ਉਜੜੇ ਆ। ਪੁੱਤਾਂ ਦੇ ਸਿਰ ਤੇ ਮਾਵਾਂ ਏ, ਪੁੱਤਾਂ ਦੇ ਸਿਰ ਤੇ ਮਾਵਾਂ, ਮਾਵਾਂ ਅੰਨੀਆਂ ਹੋ ਰਹੀਆਂ ਏ।
ਬਿਲਕੁਲ।
ਹਾਏ, ਅੱਜ ਮੈਂ ਕਲਪਦੀ ਆ, ਬੜੀਆਂ ਮਾਵਾਂ ਕਲਪਦੀਆਂ, ਬੜੀਆਂ ਕਲਪਦੀਆਂ।
ਨਸ਼ੇ ਨਸ਼ੇ ਨੇ ਘਰ ਪੱਟ ਦਿੱਤੇ ਆ।
ਹਾਏ ਹਾਏ, ਪੜਦੇ ਪੜਦੇ ਨਸ਼ੇ ਨੇ, ਨਸ਼ੇ ਨੇ ਪੜਦੇ ਆ। ਹਾਏ, ਕੋਈ ਨਸ਼ਾ ਨਹੀਂ ਰੋਕਦਾ ਆ ਮੁਲਕ। ਹਾਏ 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 ਹਾਏ।
ਦੀ ਜਿਹੜੀ ਡੈਥ ਹੋਈ ਹੈ ਜੀ ਨਸ਼ੇ ਦੇ ਕਾਰਨ, ਉਹਦੇ ਬਾਰੇ ਤੁਹਾਡੇ ਕੋਲ ਕੁਝ ਜਾਣਕਾਰੀ ਚਾਹੁੰਦੇ ਸੀ।
ਇਹ ਸਾਨੂੰ ਕੱਲ੍ਹ ਸ਼ਾਮ ਨੂੰ ਛੇ ਸਾਢੇ ਛੇ ਵਜੇ ਇਨਫੋਰਮੇਸ਼ਨ ਮਿਲੀ ਸੀ, ਇੱਕ ਪਿੰਡ ਆਲੇ ਵਾਲੇ 'ਚ ਇੱਕ ਡੈੱਡ ਬੋਡੀ ਮਿਲੀ ਬੰਨ ਦੇ ਕੋਲ। ਤੇ ਉਹ ਜਦੋਂ ਅਸੀਂ ਆਏ, ਉੱਥੇ ਵੇਖਿਆ ਕਿ ਅਹ, ਕੋਈ ਉੱਥੇ ਉਹਦੇ 'ਚ ਕੋਈ ਸਸਪੀਸ਼ੀਅਸ ਕੋਈ ਉਹੋ ਜਿਹੀ ਚੀਜ਼ ਨਹੀਂ ਸੀ ਹੈਗੀ ਡੈੱਡ ਬੋਡੀ ਦੇ ਕੋਲ। ਤੇ ਜਿਹੜਾ ਫਿਰ ਹੁਣ ਅੱਜ ਘਰ ਵਾਲਿਆਂ ਨੇ ਬਿਆਨ ਲਿਖਾਇਆ, ਲੜਕੇ ਦੇ ਬਾਅਦ, ਲੜਕੇ ਦੀ ਉਮਰ ਸੀ ਗੁਰਜੀਤ ਸਿੰਘ ਸਾਨੂੰ ਗੁਰਸੇਵਕ ਸਿੰਘ, ਉਮਰ ਕਰੀਬ ਬਾਈ ਸਾਲ, ਤੇ ਜੋ ਪਿਛਲੇ ਦੋ ਢਾਈ ਸਾਲ ਤੋਂ ਨਸ਼ਾ ਕਰਨ ਦਾ ਆਦੀ ਸੀਗਾ, ਉਹਦੀ ਡੈੱਡ ਬੋਡੀ ਸੀ। ਹੁਣ ਅੱਜ ਉਹਦੇ ਫਾਦਰ ਤੇ ਗੁਰਸੇਵਕ ਸਿੰਘ ਨੇ ਬਿਆਨ ਲਿਖਾਏ ਆ। ਉਹਦੇ 'ਚ ਜਿੰਨਾਂ ਨੇ ਐਲੀਗੇਸ਼ਨ ਲਾਏ ਆ ਵੀ ਕੁਲਵਿੰਦਰ ਸਿੰਘ ਸਾਨੂੰ ਬਲਵੀਰ ਸਿੰਘ, ਬਿੱਕਰ ਸਿੰਘ ਸਾਨੂੰ ਬਲਵੀਰ ਸਿੰਘ ਤੇ ਨਾਲ ਹੋਰ ਹੈਗੇ ਦੋ ਜਿਹੜੇ ਬੰਦੇ, ਇਹ ਨਸ਼ਾ ਵੇਚਦੇ ਆ, ਤੇ ਉਹਨਾਂ ਕੋਲੋਂ ਇਹਨੇ ਨਸ਼ਾ ਲਿਆ ਸੀ ਤੇ ਜਿਹਦੇ ਕਰਕੇ ਇਹਦੀ ਡੈਥ ਹੋਈ।
ਇਹਨਾਂ ਦੇ ਖਿਲਾਫ ਪਹਿਲਾਂ ਵੀ ਹੈਗੀਆਂ ਦਰਖਾਸਤਾਂ?
ਹਾਂਜੀ, ਜਿਹੜਾ ਕੁਲਵਿੰਦਰ ਸਿੰਘ ਹੈ, ਇਹਦੇ ਖਿਲਾਫ ਪਹਿਲਾਂ ਸੋਲਾਂ ਬਟਾ ਵੀਹ, ਜਿਹਦੇ 'ਚ ਦਸ ਗ੍ਰਾਮ ਰਿਕਵਰੀ ਸੀ। ਉਸ ਤੋਂ ਬਾਅਦ ਦੋ ਸੌ ਇੱਕੀ ਬਟਾ ਬਾਈ ਮੁਕੱਦਮਾ, ਜਿਹਦੇ 'ਚ ਪਚਵੰਜਾ ਗ੍ਰਾਮ ਹੈਰੋਇਨ ਸੀ, ਇਹ ਦਰਜ ਹੋਈ ਸੀ। ਇਸ ਤੋਂ ਇਲਾਵਾ ਸੱਤਵੇਂ ਮਹੀਨੇ ਦੇ ਵਿੱਚ ਅਸੀਂ ਇੱਕ ਸੌ ਉਨੱਤੀ ਬੀ ਐਨ ਐਸ ਐਸ ਦੇ ਤਹਿਤ, ਜਿਵੇਂ ਪਹਿਲਾਂ ਇੱਕ ਸੌ ਦਸ ਦਾ ਕਲੰਦਰਾ ਦਈਦਾ ਸੀ, ਉਹ ਕਲੰਦਰਾ ਦਿੱਤਾ ਸੀ। ਉਹਦੇ 'ਚ ਤਿੰਨ ਸਾਲ ਅੰਦਰ ਵੀ ਲਾ ਤਿੰਨ ਤਿੰਨ ਦਿਨ ਅੰਦਰ ਲਾ ਕੇ ਆਇਆ, ਉੱਥੋਂ ਬੇਲ ਕਰਾ ਕੇ ਆਇਆ ਜੀ ਸੱਤਵੇਂ ਮਹੀਨੇ।
ਮੈਡਮ
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਬਿਆਨ ਲਿਖ ਕੇ ਅਸੀਂ ਪਰਚਾ ਦੇ ਰਹੇ ਹਾਂ ਜੀ ਤੇ ਜਲਦੀ ਇਹਨੂੰ ਅਰੈਸਟ ਕਰਕੇ ਜੇਲ੍ਹ ਭੇਜੇਗਾ।
ਮ੍ਰਿਤਕ ਨੌਜਵਾਨ ਦੇ ਜ਼ਖਮ ਵੀ ਪਾਏ ਗਏ ਆ?
ਨਹੀਂ, ਉਹ ਫਿਲਹਾਲ ਜਦ ਪੋਸਟਮਾਰਟਮ ਹੋਊਗਾ, ਉਹ ਸਾਰਾ ਕੁਝ ਡਾਕਟਰ ਦੱਸਣਗੇ ਜੋ ਵੀ।
ਅੱਛਾ।
ਕਿ ਪਰਿਵਾਰਕ ਮੈਂਬਰਾਂ ਵੱਲੋਂ ਲਾਸ਼ ਨੂੰ ਰੱਖਿਆ ਗਿਆ, ਕੀ ਸਹਿਮਤੀ ਬਣੀ?
ਹਾਂਜੀ,
ਲਾਸ਼ ਜਿਹੜੀ ਹੈ ਉਹ ਅਜੇ ਇੱਥੇ ਪਈ ਹੋਈ ਹੈ ਕਿ?
ਹਾਂ, ਬਸ ਲੈ ਕੇ ਜਾ ਰਹੇ ਹਾਂ ਪੋਸਟਮਾਰਟਮ ਵਾਸਤੇ।
ਨੌਜਵਾਨ ਦੀ ਡੈਥ ਹੋਈ ਆ, ਕੀ ਕਾਰਨ ਕੀ ਹੈਗੇ ਆ ਜੀ?
ਵੇਖੋ ਜੀ, ਕਾਰਨ ਕੀ ਹੋਣਾ ਆ, ਸਾਡੇ ਪੰਜਾਬ ਦੀ, ਸਾਡੇ ਲੋਕਾਂ ਦੀ ਕਿਸਮਤ ਮਾੜੀ।
ਜਿਵੇਂ ਤੁਹਾਨੂੰ ਪਤਾ ਹੀ ਆ ਕਿ ਪੰਜਾਬ ਦੇ ਵਿੱਚ ਜਿੱਡਾ ਵੱਡਾ ਨਸ਼ਿਆਂ ਦਾ ਦੌਰ ਚੱਲ ਰਿਹਾ ਹੈ, ਇਹ ਨਸ਼ੇ ਬੰਦ ਹੋਣ ਦਾ ਨਾਂ ਨਹੀਂ ਲੈ ਰਹੇ। ਇਹਨਾਂ ਨਸ਼ਿਆਂ ਦਾ ਕਾਰਨ ਹੀ ਸਾਡੇ ਨੌਜਵਾਨ ਦੀ, ਸਾਡਾ ਭਤੀਜਾ ਸੀ ਗੁਰਜੀਤ ਸਿੰਘ, ਦੀ ਮੌਤ ਹੋਈ ਆ, ਓਵਰਡੋਜ਼ ਹੋ ਗਈ, ਟੀਕਾ ਲਾ ਲਿਆ ਹੈ। ਹਰ ਪਿੰਡ ਪਿੰਡ ਦੇ ਵਿੱਚ ਸਮੈਕ ਵਿਕਣ ਡਈ ਆ, ਘਰ ਘਰ ਦੇ ਵਿੱਚ ਵਿਕਣ ਡਈ ਆ। ਪ੍ਰਸ਼ਾਸਨ ਨੂੰ ਬੜੀ ਵਾਰ ਆਨੇ ਆ, ਸਾਰੇ ਲੋਕ ਆਂਦੇ ਆ, ਜਿਸ ਤਰ੍ਹਾਂ ਲੋਕਾਂ ਨੇ ਆਖਿਆ ਇਸ ਤਰ੍ਹਾਂ ਅਸੀਂ ਵੀ ਪ੍ਰਸ਼ਾਸਨ ਨੂੰ ਬੜੀ ਵਾਰ ਬੇਨਤੀਆਂ ਕੀਤੀਆਂ, ਜਾ ਕੇ ਉਹਨਾਂ ਨੂੰ ਆਖਿਆ ਹੈ ਵੀ ਲੈ ਵੀ ਸਾਡੇ ਪਿੰਡ ਦੇ ਵਿੱਚ ਜਿਹੜਾ ਨਸ਼ਾ ਬਹੁਤ ਜ਼ਿਆਦਾ ਆ, ਇਹਨੂੰ ਰੋਕਿਆ ਜਾਵੇ। ਉਹ ਅੱਗੋਂ ਕਹਿੰਦੇ ਨੇ ਕਿ ਤੁਸੀਂ ਕਮੇਟੀ ਬਣਾਓ। ਪ੍ਰਸ਼ਾਸਨ ਦੀ ਜਿਹੜੀ ਆ ਸਾਨੂੰ ਜਵਾਬ ਹੁੰਦਾ ਹੈ ਕਿ ਤੁਸੀਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਓ, ਤੁਸੀਂ ਸਾਥ ਦਿਓ। ਅਸੀਂ ਪਿਛਲੇ ਦਿਨਾਂ ਦੇ ਵਿੱਚ ਕਮੇਟੀ ਵੀ ਬਣਾਈ ਸੀ ਤੇ ਕਮੇਟੀ ਬਣਾ ਕੇ ਅਸੀਂ ਜਦੋਂ ਜਾ ਕੇ ਪ੍ਰਸ਼ਾਸਨ ਨੂੰ ਆਂਦੇ ਸੀ ਤੇ ਉਹ ਬਸ ਅੱਜ ਕਰਦੇ ਆ, ਕੱਲ੍ਹ ਕਰਦੇ ਆ, ਨਸ਼ਾ ਰੋਕਣ ਦਾ ਨਾਂ ਹੀ ਨਹੀਂ ਉਹਨਾਂ ਲਿਆ, ਉਹਨਾਂ ਡੱਕਿਆ ਹੀ ਨਹੀਂ। ਇਹ ਨਸ਼ਾ ਨਾ ਡੱਕਣ ਦੇ ਕਾਰਨ ਹੀ ਇਹ ਜਿਹੜਾ ਸਾਡੇ ਜਿਹੜੇ ਅੱਜ ਨੌਜਵਾਨ ਦੀ ਮੌਤ ਹੋਈ ਆ, ਬਹੁਤ ਮਾੜਾ ਹੋਇਆ ਹੈ, ਬਹੁਤ ਕੋਈ ਚੰਗੀ ਗੱਲ ਨਹੀਂ ਹੋਈ ਸਾਡੇ ਪੰਜਾਬ ਦਾ, ਸਾਡੇ ਲੋਕਾਂ ਦਾ ਜਿਹੜਾ ਇਹ ਦਰਦ ਆ। ਅਸੀਂ ਤੇ ਚਾਹੁੰਦੇ ਹਾਂ ਸਰਕਾਰ ਨੂੰ ਕਿ ਨਸ਼ਾ ਬੰਦ ਕੀਤਾ ਜਾਵੇ, ਪਰ ਸਰਕਾਰ ਦਾ ਖਾਸ ਕਰਕੇ ਇੱਧਰ ਧਿਆਨ ਨਹੀਂ ਹੈਗਾ, ਜਿਸ ਕਾਰਨ ਸਾਡੇ ਪੰਜਾਬ ਦੇ ਲੋਕਾਂ ਦੀ ਕਿਸਮਤ ਹਰਦੀ ਜਾਂਦੀ ਆ। ਪੈਰੋਂ ਪੈਰ, ਦਿਨ ਬ ਦਿਨ ਹਰ ਪਿੰਡ ਪਿੰਡ ਦੀ ਇਹੋ ਕਹਾਣੀ ਆ। ਜੋ ਕੁਝ ਸਾਡੇ ਪਿੰਡ ਦੇ ਨਾਲ ਵਾਪਰਿਆ ਹੈ, ਜੋ ਕੁਝ ਸਾਡੇ ਘਰ ਨਾਲ ਵਾਪਰਿਆ, ਇਹ ਘਰ ਘਰ ਦੀ ਕਹਾਣੀ ਹੈ। ਇਹ ਕੋਈ ਦੱਸਣ ਦੇ ਮੁਥਾਜ ਨਹੀਂ ਹੈਗਾ। ਤੁਸੀਂ ਜਾਣਦੇ ਹੋ ਪੱਤਰਕਾਰ ਸਾਹਿਬ, ਸਾਰਿਆਂ ਨੂੰ ਪਤਾ ਹੈ, ਪੂਰੇ ਪੰਜਾਬ ਨੂੰ ਪਤਾ ਹੈ, ਪਰ ਸਰਕਾਰ ਫਿਰ ਵੀ ਇਹਨਾਂ ਗੱਲਾਂ ਤੇ ਗੌਰ ਨਹੀਂ ਕਰਦੀ। ਆਹ ਹੀ ਕੁਝ ਸਾਡੇ ਘਰ ਦੀ ਕਹਾਣੀ ਹੈ। ਜੋ ਕੁਝ ਲੋਕਾਂ ਨਾਲ ਆਇਆ ਉਹ ਸਾਡੇ ਨਾਲ ਵੀ ਅੱਜ ਹੋ ਗਿਆ। ਇਹ ਇਹਦਾ ਨਾਂ ਗੁਰਜੀਤ ਸਿੰਘ ਸੀ ਜੀ, ਉਮਰ ਤਕਰੀਬਨ ਵੀਹ ਸਾਲ ਦੇ ਕਰੀਬ ਸੀ ਜੀ।
ਕੀ ਨਾਮ ਕੀ ਸੀ ਨੌਜਵਾਨ ਦਾ? ਕਿੰਨੀ ਉਮਰ ਕਿੰਨੀ ਸੀ? ਠੀਕ ਹੈ। ਕਿਹੜਾ ਪਿੰਡ ਕਿਹੜਾ ਜੀ?
ਸਾਡਾ ਪਿੰਡ ਆਲੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਹਾਂ। ਸਾਡਾ ਬੱਚਾ ਸੀ, ਭਤੀਜਾ ਸੀ ਸਾਡਾ। ਇਹ ਬਹੁਤ ਮਾੜਾ ਕੰਮ ਹੋਇਆ ਜੀ।
ਕੀ ਘਟਨਾ ਕੀ ਵਾਪਰੀ ਹੈ ਜੀ?
ਇਹ ਜੀ ਘਟਨਾ ਦੋ ਢਾਈ ਸਾਲ ਤੋਂ ਇਹ ਨਸ਼ਾ ਕਰ ਰਿਹਾ ਸੀਗਾ ਤੇ ਇਹ ਨਸ਼ਾ ਕਰਕੇ ਮਤਲਬ ਇੱਥੇ ਸਾਡੇ ਬੰਦੇ ਆ ਤਿੰਨ, ਕੁਲਵਿੰਦਰ ਸਿੰਘ ਸਨ of Balvir Singh ji, ਦੂਸਰਾ ਬਿੱਕਰ ਸਿੰਘ ਸਨ of Balvir Singh ji, ਤੀਸਰਾ ਗੁਰਵਿੰਦਰ ਸਿੰਘ ਸਨ of Major Singh ji.
ਹੂੰ ਹੂੰ
ਉਹਨਾਂ ਦਾ ਪਿੰਡ ਮਾਸ਼ੀਕੇ, ਮੇਜਰ ਸਿੰਘ ਜਿਹੜਾ ਗੁਰਵਿੰਦਰ ਸਿੰਘ ਦਾ, ਜਿਹੜਾ ਬਿੱਕਰ ਸਿੰਘ ਆ ਤੇ ਕੁਲਵਿੰਦਰ ਸਿੰਘ, ਇਹਨਾਂ ਦਾ ਪਿੰਡ ਆਲੇ ਵਾਲਾ ਜੀ। ਇਹ ਨੌਜਵਾਨ ਵੀ ਪਿੰਡ ਆਲੇ ਵਾਲੇ ਦਾ ਜੀ, ਸਾਡਾ ਭਤੀਜਾ ਹੀ ਆ। ਮੰਨ ਕੇ ਚੱਲ ਵੀ ਦੋ ਢਾਈ ਸਾਲ ਤੋਂ ਨਸ਼ਾ ਕਰਦੇ ਕਰਕੇ ਇਹ ਉਹਨਾਂ ਕੋਲੋਂ ਉਹਨਾਂ ਨੇ ਇਹਨਾਂ ਨੂੰ ਸਮਾਨ ਦਿੱਤਾ, ਇਹਨੇ ਟੀਕਾ ਲਾ ਕੇ ਤੇ ਇਹਦੀ ਮੌਤ ਹੋ ਗਈ।
ਅੱਛਾ ਜੀ, ਹੁਣ ਕੀ ਮੰਗ ਕੀ ਹੈਗੀ ਹੈ ਸਰਕਾਰ ਤੋਂ?
ਸਾਡੀ ਮੰਗ ਇਹ ਆ ਵੀ ਕਾਨੂੰਨੀ ਕਾਰਵਾਈ ਜਿਹੜੀ ਇਹਨਾਂ ਤੇ ਸਖਤ ਕੀਤੀ ਜਾਵੇ, ਜਿਹੜਾ ਇਹ ਨਸ਼ਾ ਬੰਦ ਕਰਾਇਆ ਜਾਵੇ, ਕਿਉਂਕਿ ਅੱਜ ਅੱਠਵੇਂ ਮਹੀਨੇ ਦੀ ਚੌਵੀ ਤਰੀਕ ਦੀ ਐਸ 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 ਸਾਹਿਬ ਗੁਰਪ੍ਰੀਤ ਸਿੰਘ ਮੱਲਾਂ ਵਾਲੇ ਨੂੰ ਅਸੀਂ ਦਿੱਤੀ ਹੋਈ ਆ, ਉਹਦੀ ਕੋਈ ਹਾਲੇ ਤੱਕ ਉਹਨੇ ਸੁਣਵਾਈ ਨਹੀਂ ਕੀਤੀ। ਉਸ ਤੋਂ ਬਾਅਦ ਜਿਵੇਂ ਕੱਲ੍ਹ ਮੌਤ ਹੁੰਦੀ ਆ, ਅਸੀਂ ਇਹਨੂੰ ਸਾਢੇ ਚਾਰ ਵਜੇ ਦੇ ਕਰੀਬ ਜਾ ਕੇ ਦੱਸਿਆ ਵੀ ਇਹ ਨੌਜਵਾਨ ਜਿਹੜਾ ਟੀਕਾ ਲਾ ਕੇ ਮਰ ਗਿਆ ਤੇ ਜਿਹੜਾ ਕੁਲਵਿੰਦਰ ਸਿੰਘ ਆ ਉਹ ਮੰਨ ਲਓ ਚਿੱਟਾ ਦਿੰਦਾ ਵਾ ਤੇ ਆਪਣਾ ਬਿੱਕਰ ਸਿੰਘ ਤੇ ਜਿਹੜਾ ਹੈਗਾ ਗੁਰਵਿੰਦਰ ਸਿੰਘ ਮਾਸ਼ੀਕਿਆਂ ਦਾ, ਇਹ ਲਿਜਾ ਕੇ ਗਾਂਹ ਬੰਨ ਦੇ ਲਾਗੇ ਉਹਨਾਂ ਨੂੰ ਫੜਾਉਂਦੇ ਆ। ਪਹਿਲੋਂ ਜੀ ਇੱਧਰ ਫੜਾਉਂਦੇ ਸੀਗੇ ਦਰਿਆ ਵਾਲੀ ਸਾਈਡ ਤੇ, ਉਧਰ ਸਾਡੀਆਂ ਮੋਟਰਾਂ ਮੰਨ ਕੇ ਚੱਲ ਵੀ ਕੇਬਲਾਂ ਤੇ ਸਟਾਰਟਰ ਇਹਨਾਂ ਨੇ ਚੋਰੀਆਂ ਸ਼ੁਰੂ ਕਰਤੀਆਂ। ਉਧਰੋਂ ਅਸੀਂ ਥੋੜ੍ਹਾ ਜਿਹਾ ਇਹਨੂੰ ਦਬਾਇਆ ਤੇ ਮੁੜ ਕੇ ਬੰਨ ਤੁਸੀਂ ਬੰਨ ਵਾਲੀ ਸਾਈਡ ਨੂੰ ਹੋ ਗਿਆ ਜੀ। ਤੁਸੀਂ ਬੰਨ ਵਾਲੀ ਸਾਈਡ ਤੇ ਸਮਾਨ ਦਿੰਦਾ ਵਾ ਤੇ ਇਹ ਨੌਜਵਾਨਾਂ ਨੂੰ ਦੇ ਦੇ ਕੇ ਤੇ ਟੀਕੇ ਲਵਾ ਲਵਾ ਕੇ ਇਹਨਾਂ ਦੀਆਂ ਮੌਤਾਂ ਕਰਾਉਂਦੇ ਆ ਜੀ। ਇਹ ਐਸਐਚਓ ਸਾਹਿਬ ਹੁਣ ਫੇਰ ਆਏ ਸਾਡੇ ਕੋਲ, ਰਾਤ ਵੀ ਸਾਡੇ ਕੋਲੇ ਬਾਰਾਂ ਗਿਆਰਾਂ ਸਾਢੇ ਗਿਆਰਾਂ ਦੇ ਕਰੀਬ ਗਏ ਆ ਤੇ ਬਾਕੀ ਰਾਤ ਵੀ ਇਹੋ ਗੱਲਾਂ ਕਰਦੇ ਰਹੇ, ਅਸੀਂ ਕਾਰਵਾਈ ਪੂਰੀ ਕਰਾਂਗੇ, ਕਾਨੂੰਨੀ ਕਾਰਵਾਈ ਪੂਰੀ ਕਰਾਂਗੇ, ਪਰ ਨਹੀਂ, ਸਾਨੂੰ ਨਹੀਂ ਕੁਝ ਲੱਗਦਾ ਵੀ ਇਹ ਪੂਰੀ ਕਰਨਗੇ, ਕਿਉਂਕਿ ਹੁਣ ਵੀ ਕਹਿੰਦੇ ਡੈੱਡ ਬੋਡੀ ਦੇ ਦਿਓ, ਅਸੀਂ ਪੋਸਟਮਾਰਟਮ ਕਰਾ ਲਈਏ, ਅਸੀਂ ਕਾਨੂੰਨੀ ਕਾਰਵਾਈ ਕਰਾਂਗੇ, ਪਰ ਸਾਨੂੰ ਨਹੀਂ ਲੱਗਦਾ।
ਹੂੰ ਹੂੰ
ਸਾਡੀ ਇਹ ਕਪੈਸਿਟੀ ਮੰਨ ਕੇ ਚੱਲ ਪਹਿਲੋਂ ਉਹਨਾਂ ਦਾ ਪਰਿਵਾਰ ਚੱਕਾ ਜਾਵੇ, ਉਹਨਾਂ ਦਾ ਪਰਿਵਾਰ ਜਾਂ ਮੈਂਬਰ ਕੋਈ ਵੀ ਚੱਕ ਕੇ ਉਹਨਾਂ ਨੂੰ ਮਨਾਇਆ ਜਾਵੇ ਤੇ ਸਾਰੀ ਗੱਲਬਾਤ ਆਪਣੇ ਆਪ ਸਾਹਮਣੇ ਆ ਜਾਣੀ ਹੈ ਜੀ। ਕੀ ਉਹਨਾਂ ਕੀਤਾ, ਇਹਨੂੰ ਕਿੱਥੋਂ ਲੱਦਿਆ, ਕਿੱਥੇ ਇਹਨੂੰ ਸਮਾਨ ਦਿੱਤਾ, ਕਿੱਥੇ ਨੇ ਟੀਕਾ ਲਾਇਆ, ਕਿੱਥੋਂ ਲੱਦਿਆ ਤੇ ਕਿੱਥੇ ਛੱਡ ਕੇ ਆਏ।
ਕੀ ਪਹਿਲਾਂ ਵੀ ਪ੍ਰਸ਼ਾਸਨ ਨੂੰ ਜਾਣੂ ਕਰਵਾਇਆ ਗਿਆ ਇਸ ਸੰਬੰਧੀ?
ਬਿਲਕੁਲ ਜੀ, ਅੱਠਵੇਂ ਮਹੀਨੇ ਦੀ ਚੌਵੀ ਤਰੀਕ ਹੈ ਜੀ ਦੋ ਹਜ਼ਾਰ ਚੌਵੀ, ਆਵੇ ਤਰਖਾਸ਼ ਸਾਡੇ ਕੋਲ ਆ ਜੀ, ਉਹ ਵੀ ਸਾਡੇ ਕੋਲ ਆ।
ਹੂੰ
ਮੰਨ ਲਓ ਇਹਨੇ ਕੋਈ ਸੁਣਵਾਈ ਨਹੀਂ ਕੀਤੀ ਇਹੋ ਐਸਐਚਓ ਸਾਹਿਬ।
ਹੂੰ
ਹਾਂਜੀ, ਅੱਗੋਂ ਕਹਿੰਦਾ ਗਾਂਹ ਮੈਂ ਕਾਰਵਾਈ ਪਾਈ ਆ, ਸਾਨੂੰ ਨਹੀਂ ਲੱਗਦਾ ਜੇ ਕੋਈ ਗਾਂਹ ਕਾਰਵਾਈ ਪਾਈ ਹੁੰਦੀ ਇਹਨਾਂ ਦੀ ਕੋਈ ਸੁਣਵਾਈ ਨਾ ਹੁੰਦੀ ਜੀ।
ਅੱਗੇ ਕੀ ਕਾਰਵਾਈ ਹੋਵੇ ਤੁਹਾਡੀ?
ਅੱਗੇ ਅਸੀਂ ਤਾਂ ਇਹੋ ਹੀ ਮੰਗ ਕਰਦੇ ਇਹਨਾਂ ਕੋਲੋਂ, ਅਸੀਂ ਤਾਂ ਹਾਲੇ ਤੱਕ ਵੀ ਇਹਨਾਂ ਨੂੰ ਇਹੋ ਗੱਲ ਕਰੀ ਜਾਂਦੇ ਆ ਵੀ ਮੰਨ ਲਓ ਉਹਨਾਂ ਦਾ ਕੋਈ ਵੀ ਜੀ ਚੱਕੋ, ਚਾਹੇ ਉਹਨਾਂ ਦਾ ਪਿਤਾ ਚੱਕੋ, ਚਾਹੇ ਉਹਨਾਂ ਦਾ ਬੇਟਾ ਚੱਕੋ, ਚਾਹੇ ਕੋਈ ਵੀ ਉਹਨਾਂ ਦਾ ਜੀ ਚੱਕੋ, ਜਦੋਂ ਉਹਨਾਂ ਨੂੰ ਚੱਕੋਗੇ ਦੋ ਛਿੱਤਰ ਮਾਰੋਗੇ ਤੇ ਆਪਣੇ ਆਪ ਪਤਾ ਲੱਗ ਜਾਣਾ, ਸਾਹਮਣੇ ਆ ਜਾਣਾ ਜੀ ਵੀ ਕਿੱਥੇ ਇਹਨੂੰ ਸਮਾਨ ਦਿੱਤਾ, ਕਿੱਥੇ ਇਹਨੇ ਟੀਕਾ ਲਾਇਆ ਤੇ ਕਿੱਥੋਂ ਲੱਦ ਕੇ ਕਿੱਥੇ ਸੁੱਟ ਕੇ ਆਏ ਜਾ ਕੇ ਜੀ।
ਹੂੰ।
ਮੌਕੇ ਤੇ ਜਾਇਜ਼ਾ ਕੀਤਾ ਪੁਲਿਸ ਨੇ?
ਮੌਕੇ ਤੇ ਉੱਥੇ ਤਾਂ ਨਹੀਂ, ਇੱਥੇ ਜਦੋਂ ਅਸੀਂ ਚੱਕ ਕੇ ਲੈ ਆਏ ਘਰੇ ਆਏ ਆ ਜੀ, ਪਹਿਲੇ ਮੌਕੇ ਤੇ ਨਹੀਂ ਆਏ।
ਠੀਕ ਹੈ।
ਹਾਂਜੀ,
ਗੁਰਸੇਵਕ ਸਿੰਘ ਜੀ।
ਤੁਹਾਡੇ ਲੜਕੇ ਦੀ ਡੈਥ ਹੋਈ ਹੈ ਜੀ?
ਹਾਂਜੀ।
ਕੀ ਨਾਮ ਕੀ ਸੀ ਉਹਨਾਂ ਦਾ ਜੀ?
ਗੁਰਜੀਤ ਸਿੰਘ ਜੀ।
ਕਿੰਨੀ ਉਮਰ ਕਿੰਨੀ ਸੀ?
ਵੀਹ ਬਾਈ ਸਾਲ ਆ ਸਰ।
ਅੱਛਾ ਜੀ, ਕੀ ਕਾਰਨ ਕੀ ਬਣਿਆ ਜੀ?
ਕਾਰਨ ਇਹ ਜੀ, ਮੰਨ ਕੇ ਚਲੋ ਉਹਦੇ ਪੈਰਾਂ ਤੋਂ ਤੇ ਬਾਹਾਂ ਤੋਂ ਪਤਾ ਲੱਗਦਾ ਵੀ ਮਾਰਿਆ ਕਿਤੇ ਹੈ, ਖਿੱਚ ਧੂ ਕੇ ਕਿਤੇ ਲਿਜਾ ਕੇ ਸੱਟਿਆ।
ਅੱਛਾ ਜੀ।
ਤੇ ਪੁਲਿਸ ਕਾਰਵਾਈ ਨਹੀਂ ਕਰਦੀ ਕੋਈ।
ਠੀਕ ਹੈ ਜੀ।
ਹਾਂਜੀ।
ਨਸ਼ੇ ਦਾ ਵੀ ਕਾਰਨ ਦੱਸਿਆ ਜਾ ਰਿਹਾ?
ਹਾਂਜੀ, ਨਸ਼ੇ ਦਾ ਵੀ ਹੈ।
ਅੱਛਾ ਜੀ।
ਹਾਂ।
ਠੀਕ ਹੈ। ਕਿਹੜੀ ਜਗ੍ਹਾ ਤੋਂ ਜਿਹੜੀ ਲਾਸ਼ ਮਿਲੀ ਸੀ?
ਲ- ਲਾਸ਼ ਬੰਨ੍ਹ ਦੇ ਨਾਲੋਂ ਮਿਲੀ ਹੈ, ਤੁਸੀਂ ਬੰਨ੍ਹ ਦੇ ਨਾਲ।
ਤੁਸੀਂ ਮੰਨ ਲੈਣਾ
ਠੀਕ ਹੈ ਜੀ।
ਹਾਂਜੀ।
ਕਿਹੜਾ ਪਿੰਡ ਕਿਹੜਾ ਤੁਹਾਡਾ ਜੀ?
ਆਲੇ ਵਾਲਾ।
ਅੱਛਾ ਜੀ। ਹੁਣ ਕੀ ਕਾਰਵਾਈ ਕੀ ਹੋ ਰਹੀ ਹੈ ਜੀ?
ਕਾਰਵਾਈ ਕੁਛ ਵੀ ਨਹੀਂ ਹੋ ਰਹੀ।
ਹਾਲ ਦੀ ਘੜੀ ਦਾ
ਅੱਛਾ ਜੀ।
ਹੋ ਜਾਵੇ ਤਾਂ ਕੁਛ ਕਹਿ।
ਇਤਲਾਹ ਦਿੱਤੀ ਗਈ ਪੁਲਿਸ ਨੂੰ?
ਹਾਂਜੀ।
ਮੌਕਾ ਵੇਖਿਆ ਪੁਲਿਸ ਨੇ?
ਮੌਕਾ ਉੱਥੇ ਤੇ ਜਾ ਕੇ ਵੇਖਿਆ ਹੀ ਨਹੀਂ, ਇੱਥੇ ਘਰੇ ਹੀ ਵੇਖਿਆ।
ਘਰ ਹੀ
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਹੁਣ ਕੀ ਅੱਗੇ ਕੀ ਇਨਸਾਫ ਲਈ ਕੀ ਮੰਗ ਹੈ ਜੀ?
ਇਨਸਾਫ ਅਸੀਂ ਤਾਂ ਨਹੀਂ, ਸਾਨੂੰ ਇਨਸਾਫ ਮਿਲੇ,
ਅੱਛਾ ਜੀ।
ਪਰਚਾ ਹੋਵੇ।
ਪਰ ਪਰਚਾ ਹੋਵੇ, ਉਹ ਸਾਰਾ ਕੁਝ ਆਪ ਜਾ ਕੇ ਨਕਵਾਰੀ ਤਾਂ ਕਰਨ ਵੀ ਕੀ ਕੁਛ ਹੋਇਆ।
ਹਾਂਜੀ।
ਰੜੇ ਥਾਂ ਤੇ ਸ- ਕੱਚੇ ਥਾਂ ਤੇ ਮੈਨੂੰ ਦੱਸੋ ਵੀ ਪੈਰ ਛਿੱਲੇ ਜਾਣਗੇ, ਬਾਹਾਂ ਛਿੱਲੀਆਂ ਜਾਣਗੀਆਂ ਬੱਚੇ ਦੇ?
ਅੱਛਾ ਜੀ।
ਤੇ ਇਹ
ਸਾਨੂੰ ਉਹਨਾਂ ਬੰਦਿਆਂ ਦੇ ਸ਼ੱਕ ਜਿਹੜੇ ਨਸ਼ਾ ਵੇਚਦੇ ਆ,
ਉਹਨਾਂ ਕੋਲੇ ਜੋ ਵੀ ਹੋਇਆ ਉਹਨਾਂ ਦੇ ਨਾਲ ਹੀ ਹੋਇਆ, ਉਹਨਾਂ ਨੇ ਕੀਤਾ ਹੈ।
ਉਹਨਾਂ ਉਹਨਾਂ ਦੇ ਥਰੂ ਹੋਇਆ, ਬਿਲਕੁਲ ਉਹਨਾਂ ਕੀਤਾ ਆ।
ਹਾਂ।
ਸਰੀਰ 'ਤੇ ਜ਼ਖਮ ਪਾਏ ਗਏ ਆ ਜੀ?
ਜ਼ਖਮ ਉਹ ਜਾ ਕੇ ਵੇਖੋ ਤੁਸੀਂ ਆਪ ਹੀ ਵੇਖ, ਪ- ਘੜੀਸੀ ਦੇ ਗਏ।
ਪੈਰ ਪੈਰ ਘੜੀਸਦੇ ਗਏ ਕਰ
ਅੱਛਾ ਜੀ।
ਹਾਂਜੀ।
ਇਨਸਾਫ ਦੀ ਹੁਣ ਲਾਸਟ ਤੇ ਮੰਗ ਹੈ ਜੀ।
ਅਸੀਂ ਤਾਂ ਇਨਸਾਫ ਦੀ ਕਰਦੇ ਹਾਂ।
ਪੰਜਾਬ ਸਰਕਾਰ ਨੂੰ ਕੀ ਗੁਹਾਰ ਲਾਉਂਦੇ ਹੋ ਜੀ?
ਹਾਂਜੀ।
ਪੰਜਾਬ ਸਰਕਾਰ ਨੂੰ ਕੀ ਗੁਹਾਰ ਲਾਉਂਦੇ ਹੋ ਜੀ?
ਗੁਹਾਰ ਦਾ ਜੀ ਤਾਂ ਹੁਣ ਕ- ਕੀ ਤੁਹਾਨੂੰ ਦੱਸੀਏ ਹੁਣ ਵੀ ਇੱਕ ਤਾਂ ਸਾਡਾ ਪੁੱਤ ਚਲੇ ਗਿਆ।
ਨਸ਼ੇ ਨੇ ਘਰ ਪੱਟਤਾ ਜੀ।
ਹਾਂ, ਤੇ ਸਭ ਤੋਂ ਜ਼ਿਆਦਾ ਤਾਂ ਪੁਲਿਸ ਨੇ ਪੜਤਾ ਤੇ।
ਦੂਸਰੇ ਨੰਬਰ ਤੇ ਸੁਣਵਾਈ ਕੋਈ ਨਹੀਂ ਹੋ ਰਹੀ।
ਅੱਛਾ ਜੀ।
ਹਾਂਜੀ,
ਪੁਲਿਸ ਨੂੰ ਪਹਿਲਾਂ ਵੀ ਦੱਸਿਆ ਗਿਆ ਸੀ ਤੁਹਾਡੇ ਵੱਲੋਂ ਕੋਈ ਨਸ਼ੇ ਸੰਬੰਧੀ?
ਸਾਰਾ ਕੁਛ ਹੀ ਜੀ।
ਦਰਖਾਸਤ ਤੇ ਅੱਠ ਮਹੀਨੇ ਦੀ
ਹਾਂ, ਆਹ ਵੀ ਅਜੇ ਵੀ ਦਰਖਾਸ਼ਾਂ ਪਈਆਂ, ਆਹ ਵੇਖੋ, ਪੜੋ, ਆਹ ਵੇ।
ਆਹ ਦਿਖਾਈਆਂ ਇਹਨਾਂ ਨੂੰ, ਦਿਖਾਈਆਂ ਦਿਖਾਈਆਂ।
ਕੋਈ ਕਾਰਵਾਈ ਨਹੀਂ ਹੋਈ।
ਨਾ ਜੀ ਨਾ,
ਹੁਣ ਉਮੀਦ ਲੱਗਦੀ ਆ?
ਅਜੇ ਤਾਂ ਕੋਈ ਨਹੀਂ।
ਸਾਹਿਬ ਸਿੰਘ ਦੀਨੇ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਆਗੂ ਫਿਰੋਜ਼ਪੁਰ ਜ਼ੋਨ ਮੱਲਾਂ ਵਾਲਾ ਜੀ।
ਨੌਜਵਾਨ ਦੀ ਮੌਤ ਹੋਈ, ਤੁਸੀਂ ਪਹੁੰਚੇ ਹੋ, ਕੀ ਕਹੋਗੇ ਜੀ?
ਜੀ ਕੱਲ੍ਹ ਤਕਰੀਬਨ ਚਾਰ ਪੰਜ ਵਜੇ ਸਾਨੂੰ ਇੱਥੇ ਆਪਣੇ ਆਗੂ ਪ੍ਰਤਾਪ ਸਿੰਘ, ਗੁਰਚਰਨ ਸਿੰਘ ਉਹਨਾਂ ਦੱਸਿਆ ਕਿ ਇੱਥੇ ਨੌਜਵਾਨ ਗੁਰਜੀਤ ਸਿੰਘ ਦੀ ਜਿਹੜੀ ਆ ਨਸ਼ੇ ਦੀ ਜਿਹੜੀ ਓਵਰਡੋਜ਼ ਟੀਕਾ ਲਾਉਣ ਨਾਲ ਮੌਤ ਹੋਈ ਆ, ਜਿਹਦੇ ਵਿੱਚ ਇੱਥੇ ਪਹਿਲਾਂ ਵੀ ਇਹਨਾਂ ਨੇ ਪਿੰਡ ਵਾਸੀਆਂ ਨੇ ਮਤਾ ਪਾ ਕੇ ਵੀ ਥਾਣੇ ਦਿੱਤਾ ਹੋਇਆ, ਪਰ ਉਧਰੋਂ ਭਗਵੰਤ ਮਾਨ ਸਰਕਾਰ ਜਿਹੜੇ ਵੱਡੇ ਵੱਡੇ ਦਾਅਵੇ ਕਰ ਰਹੀ ਆ ਕਿ ਉਹ ਇਲਾਕਾ ਜਿਹੜਾ ਵਾ ਉੱਥੋਂ ਦਾ ਐਸ ਐਚ ਓ ਜਿਹੜਾ ਉਹ ਸਾਰਾ ਜ਼ਿੰਮੇਵਾਰ ਹੋਊਗਾ, ਡੀ ਐਸ ਪੀ ਹੋਊਗਾ, ਪੁਲਿਸ ਪ੍ਰਸ਼ਾਸਨ ਹੋਊਗਾ, ਪਰ ਉਹਦੇ ਵਿੱਚ ਚੌਵੀ ਪਿਛਲੇ ਮਹੀਨੇ ਚੌਵੀ ਤਰੀਕ ਦੀਆਂ ਜਿਹੜੀਆਂ ਦਰਖਾਸਤਾਂ ਵਾ ਉਹਨਾਂ ਬਕਾਇਦਾ ਬਾਈ ਨੇਮ ਲਿਖ ਕੇ ਜਿਹੜੀਆਂ ਥਾਣੇ ਨੂੰ ਦਿੱਤੀਆਂ ਗਈਆਂ, ਕੋਈ ਕਾਰਵਾਈ ਨਾ ਹੋਣ ਕਾਰਨ, ਢਿੱਲੀ ਕਾਰਜਕਾਰੀ ਕਾਰਨ ਇਹ ਜਿਹੜਾ ਘਟਨਾ ਵਾਪਰੀ ਆ, ਜਿਹਦੇ ਵਿੱਚ ਗੁਰਜੀਤ ਸਿੰਘ ਦੀ ਮੌਤ ਹੋਈ ਆ। ਪਰ ਇਹ ਜਿਹੜਾ ਕੁਲਵਿੰਦਰ ਸਿੰਘ son of Balvir Singh ਵਾਸੀ ਆਲੇ ਵਾਲਾ, ਇਹ 'ਤੇ ਪਹਿਲਾਂ ਵੀ ਐਨ ਡੀ ਪੀ ਸੀ ਦੇ ਪਰਚੇ, ਜਿਹਦੇ ਨਾਲ ਦੋ ਤਿੰਨ ਮੁੰਡੇ ਬਿੱਕਰ ਤੇ ਗੁਰਵਿੰਦਰ ਹੋਰ ਵੀ ਕੰਮ ਕਰਨ ਦੇ ਵਿੱਚ ਇਨਵੋਲਵ ਆ, ਬਹੁਤ ਵੱਡੇ ਪੱਧਰ 'ਤੇ ਕੰਮ ਕਰ ਰਿਹਾ। ਜੇ ਕਿ ਪਿੰਡ ਵਾਸੀ ਕੋਈ ਰੋਕਣ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ, ਰਸਤੇ ਰੋਕੇ ਜਾ ਰਹੇ ਆ। ਇਹ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਕਾਰਨ ਜੋ ਕੁਝ ਹਾਦਸਾ ਵਾਪਰਿਆ ਵਾ, ਇਹਦੇ ਵਿੱਚ ਸਿੱਧਾ ਦਾ ਸਿੱਧਾ ਹੀ ਜਿਹੜੀ ਪੰਜਾਬ ਸਰਕਾਰ ਮੌਕੇ 'ਤੇ ਉਹ ਜ਼ਿੰਮੇਵਾਰ। ਕਿੱਥੇ ਰੋਜ਼ ਦੇ ਰੋਜ਼ ਹਰ ਰੋਜ਼ ਕਾਨਫਰੰਸਾਂ ਦੇ ਵਿੱਚ ਸੋਸ਼ਲ ਮੀਡੀਆ ਤੋਂ ਸੁਣ ਰਹੇ ਜੇ, ਮਾਨ ਸਰਕਾਰ ਕਹਿ ਰਹੀ ਕਿ ਨਸ਼ੇ 'ਤੇ ਬਹੁਤ ਕਾਬੂ ਪਾ ਰਹੇ ਆ, ਪਰ ਇੱਥੇ ਅੱਜ ਜੋ ਘਰ ਦੇ ਵਿੱਚ ਬਹੁਤ ਵੱਡਾ ਵੈਰਾਗ ਆ, ਛੋਟਾ ਜਿਹਾ ਬੱਚਾ ਹੈ ਜੋ ਇੱਥੇ ਉਹਦੀ ਮੌਤ ਹੋਈ ਆ, ਹੋਈ ਨਸ਼ੇ ਦੇ ਕਾਰਨ, ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਕਾਰਨ। ਹੋਰ ਵੀ ਪਿੰਡਾਂ ਦੇ ਵਿੱਚ ਬਹੁਤ ਸਾਰਾ ਇਲਾਕਾ ਵਾ ਜਿੱਥੇ ਬੜਾ ਧੜਾ ਧੜ ਨਸ਼ਾ ਵਿਕ ਰਿਹਾ ਵਾ। ਸਰਕਾਰ ਇਹ 'ਤੇ ਤੁਰੰਤ ਧਿਆਨ ਦੇਵੇ, ਜੋ ਇਹ ਘਟਨਾ ਵਾਪਰੀ ਆ ਇਹਨਾਂ ਜਿਹੜੇ ਦੋਸ਼ੀ ਆ ਇਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਤੇ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ ਤੇ ਜੋ ਆਪਣਾ ਮਾਹੌਲ ਆਉਣ ਵਾਲੀ ਜਿਹੜੀ ਸਾਡੀ ਨਸਲ ਤੇ ਫਸਲ ਆ ਉਹਨੂੰ ਬਚਾਇਆ ਜਾਵੇ। ਇੱਥੋਂ ਤੁਸੀਂ ਸਮੇਂ ਤੋਂ ਹਾਲਾਤਾਂ ਦਾ ਪਤਾ ਲੱਗੂਗਾ ਕਿ ਸਰਕਾਰ ਵੱਡੇ ਵੱਡੇ ਦਾਅਵੇ ਕਰਕੇ ਆਪ ਸਰਕਾਰ ਹੋਣੀ ਚਾਹੀਦੀ ਕਿ ਪੰਜਾਬ ਜਿਹੜਾ ਨਸ਼ਾ ਮੁਕਤ ਕੀਤਾ ਜਾਊਗਾ। ਤਿੰਨਾਂ ਪਹਿਲਾਂ ਜਿਹੜੀ ਸਰਕਾਰ ਸੀ ਉਹ ਕਰਦੀ ਤਿੰਨਾਂ ਹਫ਼ਤਿਆਂ 'ਚ, ਇਹਨਾਂ ਵੀ ਕਿਹਾ ਸੀ ਪੰਦਰਾਂ ਦਿਨਾਂ ਦੇ ਵਿੱਚ, ਵੀਹਾਂ ਦਿਨਾਂ 'ਚ। ਇੱਕ ਵੀ ਰੁਪਈਆ ਰਿਸ਼ਵਤ ਤੇ ਨਸ਼ਾ ਬੰਦ ਕਰਨ ਦੇ ਲਈ ਸਰਕਾਰ ਦਾ ਲੱਗਦਾ। ਜੇ ਦੋ ਹੀ ਅਫਸਰ ਡੀਸੀ ਤੇ ਐਸਐਸਪੀ ਨੂੰ ਅਧਿਕਾਰ ਖੇਤਰ ਦੇ ਵਿੱਚ ਲਿਆ ਕੇ ਫੁੱਲ ਅਧਿਕਾਰ ਦੇ ਕੀਤੇ ਜਾਣ ਤੇ ਇਹ ਜਿਹੜਾ ਨਸ਼ਾ ਵਾ ਬਿਲਕੁਲ ਬੰਦ ਹੋ ਸਕਦਾ ਵਾ। ਤੇ ਸਾਡਾ ਜਿਹੜਾ ਰਹਿਣਾ ਸਹਿਣਾ ਵਾ, ਅੱਜ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਘਰਾਂ ਦੇ ਘਰ ਖਾਲੀ ਹੋਏ ਹੋ ਜਾ- ਹੋਏ ਜਾ ਰਹੇ ਆ, ਜਿਹਦੇ 'ਚ ਬਹੁਤ ਵੱਡੇ ਪੱਧਰ ਤੇ ਜਿਹੜੀ ਸਾਡੀ ਨੌਜਵਾਨ ਵਰਗ ਸੀ, ਜਿੰਨਾ ਸਾਡਾ ਇੱਥੇ ਕੋਈ ਹੋਂਦ ਲਈ ਸਾਡੀ ਨਸਲ ਫਸਲ ਬਚਾਉਣ ਨੂੰ ਇਹਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਭਵਿੱਖ ਬਣਨਾ ਸੀ, ਉਹ ਸਾਰਾ ਭਵਿੱਖ ਸਾਡਾ ਅੱਜ ਬਾਹਰ ਦੇ ਦੇਸ਼ਾਂ ਨੂੰ ਜਾ ਰਿਹਾ ਵਾ। ਇਹਦੇ ਲਈ ਅੱਜ ਸਾਨੂੰ ਆਪਣੇ ਆਪੋ ਦੇਸ਼ ਨੂੰ ਬਚਾਉਣ ਲਈ, ਆਪਣੇ ਸੂਬੇ ਨੂੰ ਬਚਾਉਣ ਲਈ ਸਰਕਾਰ ਨੂੰ ਆਪਣੇ ਆਪ ਤੇ ਝਾਤ ਝਾਤ ਮਾਰਨੀ ਚਾਹੀਦੀ ਆ ਤੇ ਆਪਣਾ ਜਿਹੜਾ ਸੱਭਿਆਚਾਰ ਇਹਨੂੰ ਬਚਾਉਣਾ ਚਾਹੀਦਾ। ਜੋ ਨਸ਼ੇ ਦੀ ਦਲਦਲ ਆ, ਇਹ 'ਤੇ ਸਰਕਾਰ ਦਾ ਇੱਕ ਵੀ ਰੁਪਈਆ ਨਹੀਂ ਲੱਗਦਾ, ਸਰਕਾਰ ਤੁਰੰਤ ਧਿਆਨ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।